ਕਿਸਾਨਾਂ ਦੇ ਵੱਲੋਂ ਮੋਰਚਾ ਖੋਲ੍ਹਿਆ ਗਿਆ ਸੀ ਦਿੱਲੀ ਜਾਣ ਦਾ ਤੇਰਾਂ ਫਰਵਰੀ ਦੋ ਹਜ਼ਾਰ ਚੌਵੀ, ਕਿਉਂਕਿ ਉਸ ਤੋਂ ਪਹਿਲਾਂ ਕਈ ਮੀਟਿੰਗਾਂ ਹੋਈਆਂ ਕਿ ਅਸੀਂ ਦਿੱਲੀ ਕੂਚ ਕਰਾਂਗੇ ਆਪਣੀਆਂ ਮੰਗਾਂ ਨੂੰ ਲੈ ਕੇ, ਆਪਣੀਆਂ ਜ਼ਮੀਨਾਂ ਨੂੰ ਬਚਾਉਣ ਵਾਸਤੇ। ਕੱਲ ਸਾਢੇ ਪੰਜ ਵਜੇ ਮੀਟਿੰਗ ਸਟਾਰਟ ਹੁੰਦੀ ਹੈ, ਜਿਹਦੇ ਵਿੱਚ ਕੇਂਦਰੀ ਮੰਤਰੀ ਕੁਝ ਬੈਠਦੇ ਨੇ, ਕਿਸਾਨ ਬੈਠਦੇ ਨੇ। ਗੱਲਬਾਤ ਕਰਾਂਗੇ Sarwan Singh Pandher ਨੇ। ਪੰਧੇਰ ਸਾਹਿਬ, ਸਭ ਤੋਂ ਪਹਿਲਾਂ ਤੇ ਮੀਟਿੰਗ ਦੇ ਵਿੱਚ ਕਿਸਾਨ ਕਿੰਨੇ ਸੀ ਤੇ ਉਹਨਾਂ ਦੇ ਆਗੂ ਕਿੰਨੇ ਸੀ?
ਹਾਂ ਦੇਖੋ, ਕਿਸਾਨ ਮਜ਼ਦੂਰ ਮੋਰਚੇ ਦਾ ਵਫਦ ਵੀ ਸੀਗਾ ਗਿਆਰਾਂ ਬੰਦਿਆਂ ਦਾ, ਲਗਭਗ ਤੇਰਾਂ ਬੰਦਿਆਂ ਦਾ ਵਫਦ ਆਪਣਾ ਐਸਕੇਐਮ ਗੈਰ ਰਾਜਨੀਤਿਕ ਦਾ ਸੀ, ਲਗਭਗ ਚੌਵੀ ਕੁ ਬੰਦੇ ਸੀਗੇ ਸਾਡਾ ਵਫਦ ਹੈਗਾ ਸੀਗਾ। ਹਾਂ, ਤੇ ਮੇਰੇ ਖਿਆਲ ਦੋ ਮੰਤਰੀ ਬੈਠੇ ਸੀ, ਬਾਕੀ ਵੱਡੇ ਪੱਧਰ ਤੇ ਦੇਸ਼ ਦੇ, Punjab ਦੇ Punjab ਦੇ ਮੰਤਰੀ ਵਿੱਚ ਧਾਰੀਵਾਲ ਸਾਹਿਬ ਸੀਗੇ। ਇਹ ਸਾਰਾ
ਪੰਧੇਰ ਸਾਹਿਬ, ਉਹਨਾਂ ਦੀ ਬਾਡੀ ਲੈਂਗੁਏਜ ਕੀ ਹੈਗੀ ਸੀ, ਮੂੰਹ ਤੋਂ ਕੀ ਹੈਗੀ, ਸਵਾਲਾਂ ਜਵਾਬਾਂ ਦੇ ਕਿੱਦਾਂ ਦੇ ਸੀ? ਕਿਉਂਕਿ ਇੱਕ ਜਦੋਂ ਹੋਂਦ ਦੇ ਵਿੱਚ ਲੀਡਰ ਆਉਂਦਾ ਵਾ, ਕਿਸਾਨ ਦੇ ਸਾਹਮਣੇ ਬੈਠਦਾ, ਇੱਕ ਉਹਦਾ ਬਾਡੀ ਲੈਂਗੁਏਜ ਹੀ ਚੇਂਜ ਹੋ ਜਾਂਦਾ। ਉਹਨਾਂ ਦੀ ਲੈਂਗੁਏਜ ਕਿੱਦਾਂ ਦੀ ਸੀ?
ਆ ਦੇਖੋ, ਸਾਰੀ Meeting ਦੇ ਵਿੱਚ ਐਂ ਹੀ ਲੱਗਿਆ ਸੀ ਵੀ Meeting ਦੇ ਵਿੱਚ ਸਮਾਂ ਹੀ ਬਤੀਤ ਕਰਨ ਵਾਲੀ ਗੱਲ ਹੈਗੀ ਆ। ਆ ਉਹਨੂੰ ਟੈਕਨੀਕਲ ਗੱਲਾਂ ਦੇ ਵਿੱਚ ਪਾ ਕੇ ਮਤਲਬ ਇਸ ਮੋਰਚੇ ਨੂੰ ਗਾਂਹ ਖੜਨ ਦਾ ਤਰੀਕਾ ਕਰ ਸੀ। ਬੇਸ਼ੱਕ ਅਸੀਂ ਟੈਕਨੀਕਲ ਉਹਨਾਂ ਦੇ ਜਵਾਬ ਦਿੰਦੇ ਸੀ ਵੀ ਦੇਖੋ, ਜਿਹੜੀ ਤੁਸੀਂ ਐਮ ਐਸ ਪੀ ਦਾ ਐਲਾਨ ਕਰ ਰਹੇ ਜੇ, ਸੀ ਏ ਸੀ ਪੀ ਇਹਨਾਂ ਦੀ ਕਮੇਟੀ ਹੈਗੀ ਹੈ, ਉਹਦੇ ਤੁਸੀਂ ਸਾਰੀ ਕੈਲਕੂਲੇਸ਼ਨ ਕਰਦੇ ਹੋ ਦੇਸ਼ ਲੈਵਲ ਤੇ ਕਰਕੇ, ਤੁਸੀਂ ਹਰ ਸਾਲ ਐਮ ਐਸ ਪੀ ਦਾ ਐਲਾਨ ਕਰਦੇ ਜੇ, ਕੁਝ ਫਸਲਾਂ ਤੇ Punjab ਹਰਿਆਣੇ 'ਚ ਖਰੀਦ, ਕੁਝ ਹੋਰ ਫਸਲਾਂ ਤੇ ਖਰੀਦ ਹੁੰਦੀ ਹੈ। ਉਹਦੇ ਤੇ ਤੁਸੀਂ ਕਰਨਾ ਕੁਝ ਨਹੀਂ ਹੈਗਾ, ਕਿਸੇ ਮਾਹਿਰ ਦੀ ਰਿਪੋਰਟ ਲੈਣ ਦੀ ਲੋੜ ਨਹੀਂ ਹੈ। ਤੁਸੀਂ ਪਾਰਲੀਮੈਂਟ ਵਿੱਚ ਉਹਨੂੰ ਸ਼ੋਰਟ ਕਰ ਦਿਓ ਕਿ ਇਹ ਐਮ ਐਸ ਪੀ ਅਸੀਂ ਤਾਂ ਦੇ ਰਹੇ ਪਹਿਲਾਂ, ਇਹਦੀ ਹੁਣ ਤੁਹਾਨੂੰ ਲੀਗਲ ਗਰੰਟੀ ਦੇ ਦਿੱਤੀ ਕਿ ਉਦੋਂ ਥੱਲੇ ਕੋਈ ਵੀ ਵੇਚੀ ਨਹੀਂ ਜਾਊਗੀ। ਠੀਕ ਹੈ ਜੀ। ਤਾਂ ਪਰ ਉਹਨਾਂ ਉਹ ਤਾਂ ਇਸ ਕਿਸਮ ਦਾ ਮਨ ਬਣਾ ਕੇ ਆਏ ਨਹੀਂ ਹੈਗੇ ਵੀ ਖੇਤੀਬਾੜੀ ਮੰਤਰੀ ਦੇ ਥੱਲੇ ਕੋਈ ਕਮੇਟੀ ਬਣਾ ਬਣੂ ਲਈਏ, ਫਿਰ ਕੰਮ ਚੱਲੇ, ਮਤਲਬ ਵੀ ਆਹ ਸਮਾਂ ਬਤੀਤ ਕਰਨਾ ਹੈਗਾ। ਅਸੀਂ ਉਹਨਾਂ ਨੂੰ ਕਿਹਾ ਵੀ ਦੋ ਹਜ਼ਾਰ ਅਠਾਰਾਂ ਵਿੱਚ ਤੁਹਾਡੇ ਵੱਲੋਂ ਜਿਹੜਾ ਖੇਤੀਬਾੜੀ ਮੰਤਰੀ ਉਹਦੇ ਸਚਿਵ ਨੇ ਲਿਖਤੀ ਚਿੱਠੀ ਦਿੱਤੀ ਹੋਈ ਵੀ ਐਮ ਐਸ ਪੀ ਖਰੀਦ ਦੀ ਗਰੰਟੀ ਦਾ ਕਾਨੂੰਨ ਬਣਾਵਾਂਗੇ, ਕੋਈ ਜਵਾਬ ਨਹੀਂ। ਜਬਲਪੁਰ ਹਾਈ ਕੋਰਟ ਨੇ ਐਮ ਐਸ ਪੀ ਤੋਂ ਥੱਲੇ ਫਸਲ ਨਾ ਖਰੀਦਣ ਦੇ ਫੈਸਲੇ ਕੀਤੇ, ਉਹ ਵੀ ਉਹਨਾਂ ਨੋਟ ਕਰਾਤੇ। ਉਹਨਾਂ ਨੇ ਦੇਖੋ, ਜਦੋਂ ਕੋਈ ਹਾਈ ਕੋਰਟ ਫੈਸਲਾ ਦਿੰਦਾ, ਸਾਰੀ ਕੈਲਕੂਲੇਸ਼ਨ ਕਰਦਾ, ਇਨਪੁਟਸ ਦੇ, ਉਹ ਕਹਿੰਦਾ ਵੀ ਲਿਆਓ ਲਿਖ ਕੇ ਤੁਹਾਡੀ ਇਨਪੁਟਸ ਕਿੰਨੇ, ਸਰਕਾਰ ਦਾ ਵਕੀਲ ਤੋਂ ਕੈਲਕੂਲੇਸ਼ਨਾਂ ਤਾਂ ਹੋਈਆਂ ਨਾ ਪਹਿਲਾਂ। ਫਿਰ ਰੌਲਾ ਕੀ ਸੀ? ਜਿਹੜੀ ਜਿਹੜੇ ਦੋ ਹਜ਼ਾਰ ਅਠਾਰਾਂ ਵਿੱਚ ਉਹਨਾਂ ਨੇ ਲਿਖ ਕੇ ਦਿੱਤਾ ਸਾਰਾ ਕੁਝ, ਉਹ ਵੀ ਕੈਲਕੂਲੇਸ਼ਨ ਲਿਖੀ ਹੋਈ ਹੈ ਚਿੱਠੀ ਦੇ ਵਿੱਚ, ਅਸੀਂ ਇਸ ਢੰਗ ਨਾਲ ਮਤਲਬ ਕਿਸਾਨਾਂ ਦੇ ਜਿਹੜੇ ਖਰਚੇ ਜੋੜ ਕੇ ਤੇ ਆਹ ਆਹ ਰੇਟ ਦਾਂਗੇ। ਔਰ ਜਦੋਂ ਸਵੈਮ ਪ੍ਰਧਾਨ ਮੰਤਰੀ ਦੋ ਹਜ਼ਾਰ ਬਾਰਾਂ ਚ ਕੰਜ਼ਿਊਮਰ ਅਫੇਅਰ ਕਮੇਟੀ ਦੇ ਚੇਅਰਪਰਸਨ ਸੀ, ਉਹਨਾਂ ਨੇ ਵੀ ਇਹ ਸਿਫਾਰਸ਼ਾਂ ਕੀਤੀਆਂ ਹੋਈਆਂ। ਤਾਂ ਮਤਲਬ ਕੈਲਕੂਲੇਸ਼ਨ ਦੀ ਬਾਹਲੀ ਲੋੜ ਨਹੀਂ, ਬਸ ਆ ਵੀ ਉਹਨਾਂ ਦੀ ਇੱਛਾ ਸ਼ਕਤੀ ਨਹੀਂ ਹੈਗੀ, ਉਸ ਕਰਕੇ ਫਿਰ ਉਹ ਗੱਲ ਨਾ ਸਿਰੇ ਲੱਗੀ। ਸੀ ਟੂ ਪਲੱਸ ਤੇ ਜ਼ਰੂਰ ਸਾਡਾ ਸੀ ਵੀ ਚੱਲ ਇਹਦੇ ਤੇ ਸੀ ਟੂ ਪਲੱਸ ਦਾ ਮਤਲਬ ਇੱਕ ਫਾਰਮੂਲਾ ਵਾ ਵੀ ਭਾਈ ਤੁਹਾਡਾ ਇੱਕ ਰੁਪਈਆ ਖਰਚਾ ਹੁੰਦਾ ਫਸਲ ਤੇ, ਠੀਕ ਹੈ, ਸੀ ਟੂ ਹੋ ਗਿਆ ਪਲੱਸ ਪੰਜਾਹ ਪਰਸੈਂਟ, ਉਹਦੇ ਤੇ ਉਹਦੇ ਤੇ ਪੰਜਾਹ ਪੈਸੇ ਮੁਨਾਫਾ ਦਿੱਤਾ ਜਾਵੇ, ਇੱਕ ਰੁਪਈਏ ਦੀ ਚੀਜ਼ ਆ ਡੇਢ ਰੁਪਈਆ ਦਿੱਤਾ ਜਾਵੇ।
ਹਾਂ, ਸੀ ਟੂ ਪਲੱਸ ਦਾ ਲੋਕ ਸਮਝਣਾ ਚਾਹਣਗੇ ਜੀ। ਹੂੰ
ਰੁਪਈਆ ਸਾਡਾ ਖਰਚਾ ਸੀ ਟੂ ਜਿਹਨੂੰ ਕਹਿੰਦੇ, ਖਰਚਾ ਸਾਰੇ ਜੋੜ ਕੇ ਔਰ ਪੰਜਾਹ ਪੈਸੇ ਉੱਤੇ ਮੁਨਾਫਾ।
ਜੀ,
ਹੁਣ ਤਾਂ ਸਾਰਾ ਸਾਨੂੰ ਭਾਅ ਮਿਲ ਰਿਹਾ, ਉਹ ਉਹ ਐਮ ਐਸ ਪੀ ਹੈ ਨਾ, ਤੇ ਉਹ ਘੱਟੋ ਘੱਟ ਸਾਨੂੰ ਜਿਹੜਾ ਮਿਨੀਮਮ ਸਪੋਰਟ ਪ੍ਰਾਈਸ ਕਰਦੇ ਆ, ਦਿੰਦੇ ਹੈਗੇ ਆ, ਤੋ ਉਹ ਉਹਦੇ 'ਚ ਕੋਈ ਹੈ ਤਾਂ ਹੈ ਨਹੀਂ ਗਾ। ਤੋ ਇਸ ਕਰਕੇ ਉਹ ਫਾਰਮੂਲੇ ਤੇ ਤਾਂ ਚਰਚਾ ਸੀਗੀ ਵੀ ਉਹਦੇ 'ਚ ਉਹਨਾਂ ਦੀ ਹੋਰ ਹੁੰਦੀ ਵੀ ਆ ਤੁਹਾਡਾ ਇਨਪੁਟਸ ਘੱਟ ਆ, ਅਸੀਂ ਕਹਿੰਦੇ ਸਾਡਾ ਵੱਧ ਹੈ। ਉਹ ਚਰਚਾ ਸੰਭਵ ਸੀ ਵੀ ਕਿੱਥੇ ਜਾ ਕੇ ਗੱਲਾਂ ਸਿਰੇ ਲੱਗ। ਉਹਦਾ ਸੀ ਏ ਸੀ ਪੀ ਦੇ ਵਿੱਚ ਵੀ ਸੀ ਟੂ ਪਲੱਸ ਪੰਜਾਹ ਪਰਸੈਂਟ ਦੇ ਫਾਰਮੂਲੇ ਦੀ ਗੱਲ ਲਿਖੀ ਹੋਈ ਹੈ। ਅਸੀਂ ਉਹਨਾਂ ਨੂੰ ਨੋਟ ਵੀ ਕਿਹਾ ਸੀ, ਕਿਹਾ ਵੀ ਤੁਸੀਂ ਪੰਜ ਮਿੰਟ ਬਹਿ ਜਾਓ ਸਾਡੇ ਨਾਲ ਅਧਿਕਾਰੀ, ਅਸੀਂ ਪੰਜਾਂ ਮਿੰਟਾਂ ਵਿੱਚ ਦੁੱਧ ਦਾ ਦੁੱਧ ਪਾਣੀ ਕਰ ਦਿੰਦੇ, ਪੰਜ ਮਿੰਟ ਅਧਿਕਾਰੀ ਪਾਸੇ ਪਾ ਲਓ, ਅਸੀਂ ਹੁਣੇ ਦੱਸ ਦਿੰਦੇ। ਪਰ ਨਾ ਉਹਨਾਂ ਦਾ ਮਨ ਨਹੀਂ ਸੀ ਤਿਆਰ ਹੈਗਾ। ਜਦੋਂ ਮਨ ਨਹੀਂ ਤਿਆਰ ਹੈਗਾ ਫਿਰ ਸੰਭਵ ਨਹੀਂ ਸੀ ਹੈਗਾ, ਫਿਰ ਉਹ ਕਿਵੇਂ ਗੱਲ ਕੀਤੀ ਜਾ ਸਕਦੀ ਸੀ? ਤਾਂ ਮਤਲਬ ਲੱਗਦਾ ਨਹੀਂ ਸੀ ਵੀ ਕੁਛ ਸਿਰੇ ਲਾਉਣਗੇ। ਇਸੇ ਤਰ੍ਹਾਂ ਕਿਸਾਨ ਮਜ਼ਦੂਰ ਦਾ ਕਰਜ਼ਾ, ਹੁਣ ਕਰਜ਼ੇ ਤੇ ਵੀ ਕਹਿੰਦੇ ਸਾਰਾ ਪਤਾ ਕਰਨਾ ਪਊ ਕੀ ਆ ਕੀ। ਦੋਸਤੋ ਇਹ 'ਚ ਕਿਹੜੀ ਗੱਲ ਹੈ, ਤੁਹਾਡੇ ਬੈਂਕਾਂ ਦੇ ਲੋਨ ਹੈ, ਤੁਸੀਂ ਆਰਡਰ ਮਾਰੋ, ਉਹ ਤੁਸੀਂ ਅੱਠ ਨੂੰ ਗਏ ਹੋ, ਤੁਸੀਂ ਆਰਡਰ ਮਾਰਿਆ ਹੁੰਦਾ ਅਜੇ ਤੱਕ ਸਾਰੀਆਂ ਰਿਪੋਰਟਾਂ ਆ ਜਾਂਦੀਆਂ ਵੀ ਇੰਨਾ ਕਿਸਾਨਾਂ ਦਾ ਲੋਨ ਦੇਣਾ ਹੈਗਾ। ਤੁਸੀਂ ਇਹ ਇਹ ਐਲਾਨ ਕਰ ਦਿਓ ਵੈਸੇ ਕਿਸਾਨਾਂ ਮਜ਼ਦੂਰ ਦਾ ਸਮੁੱਚਾ ਕਰਜ਼ਾ ਖਤਮ ਕਰਾਂਗੇ, ਉਹਦਾ ਤਰੀਕੇਕਾਰ ਕੀ ਹੋਊਗਾ ਬਾਅਦ ਚ ਫੈਸਲਾ ਕਰ ਲਾਂਗੇ।
ਬਿਲਕੁਲ ਠੀਕ ਹੈ।
ਮਤਲਬ ਇੱਕ ਤਾਂ ਆ ਜੀ ਨਾ ਰਿਪੋਰਟ ਵੀ ਸਾਰਾ ਕਰਜ਼ਾ ਕਿਸਾਨਾਂ ਮਜ਼ਦੂਰਾਂ ਦਾ ਮਾਫ ਕਰ ਦੇਣਾ, ਕਰ ਦੋ, ਐਲਾਨ ਕਰੋ, ਉਹਨੂੰ ਮਾਫ ਕਿਵੇਂ ਕਰਨਾ ਚੱਲ ਇਹਦਾ ਤਰੀਕਾ ਫੇਰ ਕੀਤਾ ਜਾ ਸਕਦਾ। ਇਹ ਹੈਗਾ ਮਤਲਬ ਲਖੀਮਪੁਰ ਖੀਰੀ ਤੇ ਅਜੇ ਮਿਸ਼ਰਾ ਟੈਣੀ ਨੂੰ ਇੱਕ ਮਹੀਨੇ ਪਹਿਲੋਂ ਵੀ ਮੰਤਰੀ ਮੰਡਲ ਚੋਂ ਕੱਢਣ ਨੂੰ ਤਿਆਰ ਨਹੀਂ ਹੈਗੇ। ਠੀਕ ਆ, ਕੇਸ ਵਾਪਸ ਲੈਣ ਵਾਲੀ ਗੱਲ ਤੇ ਜ਼ਰੂਰ ਸੀਗਾ ਵੀ ਅਸੀਂ ਪੈਂਤੀ ਛੱਤੀ ਸੌ ਕੇਸ ਆ, ਤਿੰਨ ਹਜ਼ਾਰ ਤੋਂ ਪਲੱਸ ਕੇਸ ਵਾਪਸ ਲੈ ਲਏ ਆ। ਠੀਕ ਹੈ, ਇਹ ਗੱਲ ਆਈ ਸੀ। ਹੁਣ ਇਹ ਪੜਤਾਲ ਦਾ ਵਿਸ਼ਾ ਸੀ ਵੀ ਲਏ ਆ ਨਹੀਂ ਲਏ, ਜੋ ਵੀ ਹੈ ਚਲੋ ਇਹ ਸੀਗਾ। ਬਾਕੀ ਸ਼ਹੀਦ ਪਰਾਂ ਨੂੰ ਨੌਕਰੀਆਂ ਦੇਣ ਤੇ ਮੁੱਕਰ ਗਏ ਵੀ Punjab ਨੇ ਇਕੱਲੀ ਹਾਂ ਦਿੱਤੀ, ਪਰ ਚਿੱਠੀ 'ਚ ਲਿਖਿਆ ਸੀ Punjab ਦੇ ਪੈਟਰਨ ਤੇ ਸਾਰੇ ਦਿੱਤੇ ਜਾਣਗੇ ਹੈਗੇ, ਇਹ ਵੀ ਨਹੀਂ। ਬਾਕੀ ਬਿਜਲੀ ਸੋਧ ਬਿੱਲ ਤੇ ਬਿਲਕੁਲ ਝੂਠੀ ਬਿਆਨਬਾਜ਼ੀ, ਇਸ ਦਾ ਲਿਆਉਂਦੇ ਨਹੀਂ ਸਟੈਂਡਿੰਗ ਕਮੇਟੀ, ਲਾਗੂ ਤੇ ਹੋ ਰਿਹਾ ਸਾਰਾ ਕੁਝ। ਦੋ ਹਜ਼ਾਰ ਤਿੰਨ 'ਚ ਜਿਹੜਾ ਇਲੈਕਟ੍ਰਿਸਿਟੀ ਐਕਟ ਲਿਆਂਦਾ, ਮੈਂ ਉਹਦਾ ਫਾਇਦਾ ਕੀ ਹੈਗਾ? ਜਿਹਨੇ ਦੇਸ਼ ਭਰ ਵਿੱਚ ਥਰਮਲ ਪਲਾਂਟ ਲੱਗੇ ਹੋਏ ਆ, ਸਾਡੇ ਸਰਕਾਰੀ ਸਸਤੀ ਬਿਜਲੀ ਦਿੰਦੇ ਸੀ, ਵਧੀਆ ਦਿੰਦੇ ਸੀ, ਆਪਾਂ ਪ੍ਰਾਈਵੇਟੇਸ਼ਨ ਨੂੰ ਲਿਆ ਕੇ ਮਹਿੰਗੀ ਬਿਜਲੀ ਵਾਲੇ ਪਾਸੇ ਗਏ ਆ। ਕੋਈ ਉਹਨਾਂ ਕੋਲੇ ਇਸ ਗੱਲਾਂ ਦੇ ਆਪ ਜੀ ਦੋ ਹਜ਼ਾਰ ਤੇਰਾਂ ਤਿੰਨ ਦੀ ਗੱਲ ਤੋਂ ਭਾਵੇਂ ਤਿੰਨ ਦੀ ਗੱਲ ਰਿਵਿਊ ਤਾਂ ਸਰਕਾਰ ਨੇ ਕਰਨਾ ਹੈ। ਮਤਲਬ ਇਸ ਕਿਸਮ ਦਾ ਉਹਨਾਂ ਕੋਲ ਇਹ ਵੀ ਕੋਈ ਨਹੀਂ ਸੀ ਆ। ਬਾਕੀ ਪੋਲੂਸ਼ਨ ਐਕਟ ਦੇ ਵਿੱਚੋਂ ਕਿਸਾਨ ਨੂੰ ਕੱਢਣਾ, ਕਹਿੰਦੇ ਪਹਿਲੋਂ ਕਹਿ ਦਿੱਤਾ ਸੀ ਵੀ ਫੌਜਦਾਰੀ ਫੈਂਸੀ ਨਹੀਂ ਰਿਹਾ ਜਿਹੜਾ ਪੋਲੂਸ਼ਨ ਐਕਟ ਆ, ਤੇ ਮੈਂ ਕਿਹਾ ਸਾਡੇ ਖਿਲਾਫ ਤਾਂ ਪਰਚੇ ਜੁਰਮਾਨੇ ਤਾਂ ਹੁਣ ਹੋ ਰਹੇ ਸੈਂਟਰ ਦਾ ਨਾ। ਤਾਂ ਉਦੋਂ ਅਸੀਂ ਕਹਿੰਦੇ ਸੀ ਖੇਤੀ ਚੋਂ ਬਾਹਰ ਕੱਢੋ, ਉਹਦੇ ਲਈ ਵੀ ਕੋਈ ਠੋਸ ਪ੍ਰਸਤਾਵ ਨਹੀਂ ਹੈਗਾ। ਤੋ ਇਹ ਗੱਲਾਂ ਸਾਡੇ ਸਾਹਮਣੇ ਚਰਚਾ ਚ ਆ ਗਈਆਂ। ਜਾਂ ਫਸਲੀ ਬੀਮਾ ਯੋਜਨਾ, ਉਹਦੇ ਤੇ ਕੋਈ ਨਹੀਂ ਸੀ ਹੈਗਾ। ਜਾਂ ਨਰੇਗਾ ਮਜ਼ਦੂਰਾਂ ਦੀ ਹੈਗੀ ਆ ਵੀ ਦੋ ਸੌ ਦਿਨ ਦੇ ਦਿਓ, ਦਿਹਾੜੀ ਦਿਓ ਸੱਤ ਸੌ ਰੁਪਈਆ, ਉਹਦੇ ਤੇ ਵੀ ਠੋਸ ਗੱਲ ਨਹੀਂ। ਡਬਲਯੂ ਟੀ ਓ ਤੇ ਚਰਚਾ ਕਰਨ ਨੂੰ ਵੀ ਤਿਆਰ ਨਹੀਂ ਸੀ ਹੈਗੇ, ਉਹ ਆਪਣੇ ਹਿਸਾਬ ਨਾਲ ਉਹਦੇ ਫਾਇਦੇ ਗਿਣਾਉਂਦੇ ਹੈਗੇ। ਤੋ ਸਾਰੀਆਂ ਗੱਲਾਂ ਮਤਲਬ ਸਾਨੂੰ ਕੁੱਲ ਮਿਲਾ ਕੇ ਇਹ ਨਹੀਂ ਲੱਗਾ ਵੀ ਇਹ ਸਰਕਾਰ ਕਿਸੇ ਨਿਬੜਨ ਵਾਲੇ ਪਾਸੇ ਜਾ ਰਹੀ ਹੈ। ਸਿਰਫ ਉਹ ਮੰਤਰੀ ਦੇ ਅਗਵਾਈ 'ਚ ਕੋਈ ਕਮੇਟੀ ਬਣਾ ਕੇ ਕੁਛ ਕਰ ਕੁਰ ਕੇ ਟਾਈਮ ਲੰਘਾਉਣਾ ਚਾਹੁੰਦੀ ਆ। ਪਹਿਲੋਂ ਵੀ ਸਰਕਾਰ ਐਂ ਕਰਦੀ ਰਹੀ ਆ।
ਪੰਧੇਰ ਸਾਹਿਬ, ਲੱਗਦਾ ਕਿ ਉਹ ਇਹ ਇਸੇ ਕਰਕੇ ਕਿਸਾਨਾਂ ਨੂੰ ਗੁੰਮਰਾਹ ਕਰ ਰਹੇ ਸੀ, ਕਿਸਾਨ ਉੱਠ ਕੇ Meeting 'ਚ ਚੱਲ ਜਾਣ ਤਾਂ ਅਸੀਂ ਇੱਕ ਟਵੀਟ ਕਰ ਦਈਏ ਕਿ ਕਿਸਾਨ ਉੱਠ ਕੇ ਚੱਲ ਗਏ, ਗੱਲਬਾਤ ਨਹੀਂ ਕੀਤੀ।
ਹਾਂ, ਇਸੇ ਕਰਕੇ ਅਸੀਂ ਰਹੇ, ਲੋਕਾਂ ਨੂੰ ਲੱਗ ਸਕਦਾ ਬਿਨਾਂ ਮੈਂ ਅਸੀਂ ਨਹੀਂ ਕਿ ਠੀਕ ਹੈ, ਜਿੰਨਾ ਚਿਰ ਚਰਚਾ ਚੱਲਦੀ ਚਲਾਓ।
ਹੂੰ
ਉਹ ਗਾਹਾਂ ਵੀ ਕਿਹਾ ਵੀ ਗੱਲਬਾਤ ਕਰੋਗੇ, ਤਿਆਰੀ ਹੈਗੀ ਵੀ ਅਸੀਂ ਕੋਈ ਸਾਡਾ ਦੇਸ਼ ਦੇ ਵਿੱਚ ਗੱਲਾਂ ਜਾਏ ਵੀ ਕਿਸਾਨ ਮਤਲਬ ਸਰਕਾਰ ਨਾਲ ਟਕਰਾਅ ਵਾਲੀ ਨੀਤੀ 'ਚ ਹੈ ਨਹੀਂ ਗੇ, ਸਰਕਾਰ ਟਕਰਾਅ ਵਾਲੀ ਨੀਤੀ 'ਚ ਹੈਗੇ ਆ। ਅਸੀਂ ਸਪਸ਼ਟ ਕਿਹਾ ਵੀ Haryana ਅੱਜ ਕਸ਼ਮੀਰ ਵੈਲੀ ਆ, ਜੋ ਹਾਲਾਤ ਤੁਸੀਂ ਪੈਦਾ ਗਏ ਉਹਨੂੰ ਸੀਲ ਕੀਤਾ ਗਿਆ, ਕੋਈ ਜਵਾਬ ਨਹੀਂ, ਮੈਨੂੰ ਪਤਾ ਨਹੀਂ ਜੀ। ਮੈਂ ਕਿਹਾ ਦੁਨੀਆ ਸਾਰੀ ਨੂੰ ਪਤਾ ਵਾ ਵੀ ਹਾਈਵੇ ਦੇ ਵਿੱਚ ਠੀਕ ਆ।
ਮੈਂ ਮੈਂ ਉਸੇ ਸਵਾਲ ਤੇ ਆਉਣ ਲੱਗਾ ਸੀ। ਤੁਸੀਂ ਇਹ ਇਹ ਸਵਾਲ ਕੀਤਾ ਸੀ ਕਿ ਇੱਕ ਪਾਸੇ ਤੁਸੀਂ Meeting ਬੁਲਾ ਰਹੇ ਹੋ ਸਾਡੇ ਨਾਲ ਕਿ ਕਿਸਾਨ ਆਣ ਕੇ Meeting ਕਰ, ਦੂਜੇ ਪਾਸੇ ਸਾਰੇ ਪਾਸੇ ਜਿਹੜੇ ਕਿੱਲ ਵਿਛਾ ਦਿੱਤੇ ਗਏ ਨੇ, ਬੈਰੀਕੇਡ ਲਗਾ ਦਿੱਤੇ ਗਏ ਨੇ।
ਹਾਂ, ਦੇਖੋ, ਇਹ ਤਾਂ ਹੋਈ ਸੀ ਗੱਲ ਵੀ Meeting ਬਾਅਦ ਚ ਕਰੋ, ਪਹਿਲਾਂ ਮਾਹੌਲ ਵਧੀਆ ਕਰੋ।
ਹਾਂ
ਫਿਰ ਖੇਤੀਬਾੜੀ ਪਿਊਸ਼ ਗੋਇਲ ਜੀ ਨੇ ਉੱਤੇ ਗੱਲ ਕੀਤੀ ਸੀ, ਪਤਾ ਨਹੀਂ ਕੀਤੀ ਨਹੀਂ ਕੀਤੀ, ਸਾਨੂੰ ਨਹੀਂ ਪਤਾ।
ਹੂੰ
ਜਿਵੇਂ ਮੱਧ ਪ੍ਰਦੇਸ਼ ਦੇ ਵਿੱਚ ਗ੍ਰਿਫਤਾਰੀਆਂ ਹੋਈਆਂ, ਕਰਨਾਟਕਾ 'ਚ ਗ੍ਰਿਫਤਾਰੀਆਂ ਹੋਈਆਂ, ਬਹੁਤ ਸਾਰੇ ਦੇਸ਼ ਦੇ ਅੰਨ ਰਾਜਾਂ 'ਚ ਗ੍ਰਿਫਤਾਰੀਆਂ ਹੋਈਆਂ, ਹਰਿਆਣੇ ਦੇ ਵਿੱਚ ਤਾਂ ਜਿਵੇਂ ਸਾਰਾ ਕੁਝ ਲੈ ਕੇ ਪਿੰਡਾਂ ਦੇ ਪਿੰਡਾਂ ਨੂੰ ਘੇਰਾ ਪਾਇਆ, ਪਰ ਹਰਿਆਣੇ ਵਾਲੇ ਚੜ੍ਹਦੀ ਕਲਾ 'ਚ ਨੇ।
ਹੂੰ
ਉਹਨਾਂ ਦੇ ਪਰਿਵਾਰਾਂ ਦੇ ਨੰਬਰ, ਤੁਹਾਡਾ ਮੁੰਡਾ ਐਮ ਬੀ ਬੀ ਐਸ ਕਰਦਾ ਇਹ ਬਰਬਾਦ ਹੋ ਜੂ ਜ਼ਿੰਦਗੀ, ਤੁਹਾਡਾ ਮੁੰਡਾ ਆਹ ਡਿਗਰੀ ਕਰਦਾ ਉਹਦੀ ਡਿਗਰੀ ਨਹੀਂ ਹੋਣ ਦਿਆਂਗੇ, ਆਹ ਤੁਹਾਡੀ ਜ਼ਮੀਨ ਪਟਵਾਰੀ ਜਾ ਰਹੇ ਤੁਹਾਡੀ ਜ਼ਮੀਨ ਦੀ ਕੁਰਕੀ ਆ ਜੂਗੀ, ਰਿਸ਼ਤੇ ਦਾ ਮਤਲਬ ਪੂਰੀ ਤਰ੍ਹਾਂ ਦਹਿਸ਼ਤ ਜ਼ਦਾ, ਜਾਣੀ ਜਾਣੀ ਕਸ਼ਮੀਰ ਨੂੰ ਵੀ ਅੱਗੇ ਗਏ ਆ, ਜਾਣੀ ਜਾਣੀ ਇੰਨਾ ਜ਼ੋਰ ਲਾ ਦਿੱਤਾ ਗਿਆ ਪੂਰੀ ਤਰ੍ਹਾਂ ਹਰਿਆਣੇ ਨੂੰ।
ਹਾਂ ਹੂੰ
ਇਹਦਾ ਮਤਲਬ ਹਰਿਆਣੇ ਦੇ ਵਿੱਚ ਅੰਦੋਲਨ ਸਾਡੇ ਨਾਲੋਂ ਵੀ ਤੇਜ਼ ਆ।
ਤੇਜ਼ ਹੋ ਗਿਆ।
ਜਿੱਥੇ ਤਾਕਤ ਉੱਥੇ ਲਾਉਣੀ ਪੈਂਦੀ ਹੈ ਜਿੱਥੇ ਡਰ ਹੋਵੇ ਵੀ ਇੱਥੇ ਲੋਕ ਜ਼ਿਆਦਾ ਨਿਕਲ ਕੇ ਆ ਜਾਣੇ, ਤੋਂ ਡਰ ਰਹੇ। ਜੇ ਸਰਕਾਰ ਇਹਨਾਂ ਕੋਲ ਡਰੀ ਹੋਈ ਸਰਕਾਰ ਕਰਦੀ ਹੁੰਦੀ ਹੈ, ਨਹੀਂ ਤੇ ਆਪਣੇ ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਕਿਸੇ ਕੀ ਖਤਰਾ ਤੁਹਾਨੂੰ?
ਹੂੰ ਹੂੰ
ਚੱਲ ਨਹੀਂ ਨਿਬੜਦੀ, ਤੁਸੀਂ ਪੀਸਫੁਲੀ ਸਾਨੂੰ ਅੰਦੋਲਨ ਤਾਂ ਕਰਨ ਦਿਓ ਬਸ ਬਸ ਕਿ ਨਹੀਂ ਠੀਕ ਹੈ ਜੀ, ਸੰਵਿਧਾਨ ਕਹਿੰਦਾ ਸੀ ਐਵੇਂ ਸੰਵਿਧਾਨ ਤੋਂ ਬਾਹਰ ਨਹੀਂ ਜਾਵਾਂਗੇ ਐਵੇਂ।
ਹੂੰ ਬਿਲਕੁਲ। ਹੂੰ
ਤਾਂ ਮਤਲਬ ਕੋਈ ਮਤਲਬ ਅਸਲ ਵਿੱਚ ਨਿਬੜਨ ਨਿਬੜਨ ਵਾਲੀ ਕੋਈ ਬਹੁਤੀ ਗੱਲ ਨਹੀਂ ਸੀ।
ਹੂੰ ਪੰਧੇਰ ਸਾਹਿਬ, ਇੱਕ ਤੁਸੀਂ ਮਹਿਲਾ ਦਾ ਜ਼ਿਕਰ ਕਰੇ ਕਿ ਉਹ ਮਹਿਲਾ ਲੈ ਕੇ ਦਿੱਲੀ ਪਹੁੰਚ ਰਹੀ ਸੀ, ਉਸ ਦੇ ਵੀ ਵਾਲਾਂ ਤੋਂ ਪੁੱਟਿਆ ਗਿਆ, ਸੱਟਾਂ ਸੁੱਟਾਂ ਲਾਈਆਂ ਗਈਆਂ।
ਹਾਂ, ਕਰਨਾਟਕਾ ਦੇ ਵਿੱਚ ਮੇਰੇ ਕੋਲ ਫੋਟੋ, ਮੈਂ ਟਵੀਟ ਕੀਤਾ ਤਾਂ ਹੀ ਮੇਰਾ ਟਵਿੱਟਰ ਬੰਦ ਕੀਤਾ, ਤਾਂ ਫੋਟੋ ਨਿਕਲ ਜਾਣੀ।
ਆਹ ਤੁਹਾਡਾ ਟਵਿੱਟਰ ਵੀ ਬੰਦ ਕਰ ਦਿੱਤਾ ਗਿਆ।
ਹਾਂ, ਟਵਿੱਟਰ ਹੈਂਡਲ ਬੰਦ ਤਾਂ ਜੇ ਫੋਟੋ ਕੱਢ ਕੇ ਅੱਜ ਪਾ ਦਾਂਗੇ ਆਪਣੇ ਤੁਹਾਨੂੰ ਨੂੰ। ਤਾਂ ਉਹ ਫੋਟੋ ਉਹਦੇ ਸਿਰ ਤੇ ਸੱਟ ਲੱਗੀ ਜਦੋਂ ਖਿੱਚ ਕੇ ਪੁਲਿਸ ਨੇ ਉਹਨੂੰ ਥੱਲੇ ਲਾਇਆ ਤਾਂ ਉਹ ਡਿੱਗ ਪਈ ਜਾਂ ਵੱਜ ਗਈ ਜਿਸ ਢੰਗ ਨਾਲ, ਤਾਂ ਉਹਦੇ ਸਿਰ ਤੇ ਸੱਟ ਲੱਗੀ।
ਹੂੰ ਕਾਰਨ ਕੀ ਸੀ ਕਿ ਕਾਫਲਾ ਲੈ ਕੇ ਪਹੁੰਚ ਰਹੀ ਸੀ?
ਬਸ ਉਹ ਉਹ ਬੀਬੀਆਂ ਨੂੰ ਨਾਲ ਲੈ ਕੇ ਦਿੱਲੀ ਵੱਲ ਨੂੰ ਰਵਾਨਾ ਹੋ ਰਹੇ ਸੀ, ਉਹਨੂੰ ਲਾਹ ਦਿੱਤਾ ਗਿਆ। ਇਸ ਤਰ੍ਹਾਂ ਉੜੀਸਾ ਦੇ ਵਿੱਚੋਂ ਸੌ ਕਿਸਾਨਾਂ ਨੇ ਟਿਕਟਾਂ ਕਟਾਈਆਂ, ਉਹ ਵੀ ਲਾਹ ਲਏ ਵੀ ਤੁਸੀਂ ਕਿਸੇ ਮੁਸਾਫਰ ਨੂੰ ਕਿਵੇਂ ਟਿਕਟ ਲੈ ਕੇ ਜਾ ਰਿਹਾ ਰੋਕ ਸਕਦੇ?
ਹਾਂ, ਉਹ ਵੀ ਲਾ ਲਓ।
ਕੋਈ ਜਵਾਬ ਨਹੀਂ ਇਹਨਾਂ ਗੱਲ।
ਇਹ ਮਾਹੌਲ ਆਪ ਖਰਾਬ ਕਰ ਰਹੀ ਸਰਕਾਰ।
ਬਿਲਕੁਲ ਭੜਕਾਹਟ ਪੈਦਾ ਕਰ ਰਹੇ ਆ, ਉਤੇਜਿਤ ਕਰ ਰਹੀ ਆ, ਜਦ ਕਿ ਅਸੀਂ
ਹੂੰ ਅੱਛਾ, ਇਹ ਤੁਹਾਡਾ ਅਕਾਊਂਟ ਹੈਗਾ ਜੀ, ਇਹ ਇਹ ਪੰਧੇਰ ਸਾਹਿਬ ਦਾ ਜਿਹੜਾ ਅਕਾਊਂਟ ਹੈ ਜਿੱਥੋਂ ਪੋਸਟ ਪਾਈ ਜਾਂਦੀ ਸੀ, ਉਹ ਅਕਾਊਂਟ ਹੀ ਬੰਦ ਕਰ ਦਿੱਤਾ ਗਿਆ ਕਿ ਪੰਧੇਰ ਸਾਹਿਬ ਆਪਣੀ ਆਵਾਜ਼ ਨਾ ਬੁਲੰਦ ਕਰ ਸਕਣ। ਪੰਧੇਰ ਸਾਹਿਬ, ਕੱਲ੍ਹ ਲੋਕ ਇਹ ਵਿਚਰ ਰਹੇ ਸਨ, ਇਸ ਟਵੀਟ ਤੋਂ ਲੋਕਾਂ ਨੂੰ ਪਤਾ ਲੱਗ ਰਿਹਾ ਸੀ ਕਿ ਕਿਸਾਨੀ ਅੰਦੋਲਨ 'ਚ ਕੀ ਹੋ ਰਿਹਾ, ਸਰਕਾਰ ਨਾਲ ਕੀ ਗੱਲਬਾਤ ਹੁੰਦੀ। ਲੱਗਦਾ ਕਿ ਕਿਤੇ ਨਾ ਕੇਂਦਰ ਸਰਕਾਰ ਝਟਕੇ 'ਚ ਆ ਗਈ ਕਿ ਪੰਧੇਰ ਸਾਹਿਬ ਦੀ ਆਵਾਜ਼ ਜਿਹੜੀ ਬੁਲੰਦ ਹੁੰਦੀ ਨਜ਼ਰ ਆ ਰਹੀ ਹੈ।
ਹਾਂ ਦੇਖੋ, ਮੀਡੀਆ ਤੱਕ ਗੱਲ ਕਰੀਦੀ ਆ, ਮੀਡੀਆ ਤੱਕ ਗੱਲ ਚਲੀ ਜਾਂਦੀ ਹੈ। ਉਹ ਉਹ ਨਹੀਂ ਚਾਹੁੰਦੇ ਵੀ ਯਾਰ ਅਸੀਂ ਹਰ ਇਨਫੋਰਮੇਸ਼ਨ ਮੀਡੀਆ ਨੂੰ ਦੇ ਸਕੀਏ ਵੀ ਉਹ ਉਹਨਾਂ ਦੀ ਪੂਰੀ ਦੁਨੀਆ ਵਿੱਚ ਗੱਲ ਜਾ ਰਹੀ ਆ।
ਹਾਂ
ਤਾਂ ਲਗਭਗ ਮੇਰਾ ਹੀ ਨਹੀਂ, ਬਥੇਰੇ ਕਿਸਾਨ ਲੀਡਰਾਂ ਦੇ ਟਵਿੱਟਰ ਹੈਂਡਲ ਬੰਦ ਕੀਤੇ ਗਏ। ਰਮਨਦੀਪ ਮਾਨ ਬਾਈ ਦਾ, ਤੇਜਵੀਰ Haryana ਦਾ, ਹੋਰ ਵੀ ਮੈਨੂੰ ਦੱਸ ਰਹੇ ਸੀ ਉਹਨਾਂ ਦੇ ਟਵਿੱਟਰ ਹੈਂਡਲ ਬੰਦ ਕੀਤੇ ਗਏ।
ਇਹ ਲੱਗਦਾ ਕਿ ਟਵਿੱਟਰ ਬੰਦ ਕਰਨ ਨਾਲ ਆਵਾਜ਼ ਦਬਾਈ ਜਾਊਗੀ।
ਹਾਂ, ਦੇਖੋ, ਲੋਕ ਨਾਲ ਚਾਹੀਦੇ ਆ, ਲੋਕਾਂ ਦਾ ਏਕਾ ਨਾਲ। ਤੁਸੀਂ ਆ ਦੇਖੋ ਪਟਿਆਲੇ ਦੇ ਕਿੰਨੇ ਲੋਕ ਲੰਗਰ ਲਿਆ ਰਹੇ ਆ। ਪਟਿਆਲਾ ਐਂ ਲੱਗਦਾ ਜਿਵੇਂ ਫਤਿਹਗੜ੍ਹ ਸਾਹਿਬ ਸਾਰਾ ਉੱਠ ਗਿਆ, ਲੋਕ ਲੰਗਰ ਲੈ ਕੇ ਆ ਰਹੇ ਆ, ਆ ਪਰੌਂਠੇ ਖਵਾ ਗਿਆ, ਦੁੱਧ ਪਿਆ ਗਿਆ, ਚਾਵਾਂ ਲਿਆ ਰਹੇ। ਦੱਸੋ ਕੀ ਰੌਲਾ? ਅੰਦੋਲਨ ਤਾਂ ਬਣ ਗਿਆ। ਮਤਲਬ ਜਨਤਾ ਦੇ ਹੜ੍ਹ ਅੱਗੇ ਕੋਈ ਵੀ ਸਰਕਾਰ ਜਿਹੜੀ ਆ ਉਹ ਛੋਟੀ ਹੁੰਦੀ ਆ।
ਪੰਧੇਰ ਸਾਹਿਬ, ਹੁਣ ਅਗਲੀ ਰਣਨੀਤੀ ਕੀ ਰਹੇਗੀ?
ਹਾਂ, ਬਣਾ ਰਹੇ ਆਪਾਂ ਦਸ ਵਜੇ ਤੱਕ ਚੱਲਣਾ ਵਾ। ਉਹ ਤੋਂ ਪਹਿਲਾਂ ਸਾਰੇ ਲੀਡਰ ਸਾਡਾ ਕਾਫਲਾ ਇਕੱਠਾ ਕੁੱਠਾ ਕਰਨਾ, ਹੋ ਸਕਦਾ ਇੱਕ ਦੋ ਘੰਟੇ ਲੇਟ ਹੋ ਜਾਈਏ। ਸਾਰਾ ਇਕੱਠਾ ਕੁੱਠਾ ਕਰਕੇ ਸਾਰਿਆਂ ਨਾਲ ਰਾਇ ਚੱਲ ਰਹੀ ਹੈ, ਫਿਰ ਅੱਗੇ ਨੂੰ ਵੱਧਦੇ ਹੈਗੇ।
ਕਹਿੰਦੇ ਜਦੋਂ ਪੰਧੇਰ ਸਾਹਿਬ ਚੰਡੀਗੜ੍ਹ ਤੋਂ ਨਿਕਲੇ, ਤੁਹਾਡੇ ਪਿੱਛੇ ਵੀ ਟਰੇਸਿੰਗ ਲਾ ਦਿੱਤੀ ਗਈ ਸੀ ਕਿ ਪੰਧੇਰ ਸਾਹਿਬ ਜਾਂਦੇ ਕਿੱਧਰ।
ਹਾਂ, ਦੇਖੋ, ਬਿਲਕੁਲ ਲਗਾਤਾਰ ਸੀਆਈਡੀ ਦੀ ਗੱਡੀਆਂ ਮੇਰਾ ਪਿੱਛਾ ਕਰਦੀਆਂ ਨੇ ਲਗਾਤਾਰ।
ਗੱਡੀਆਂ ਇੱਕ ਤੋਂ ਦੋ ਦੋ ਲੱਗੀਆਂ ਜੀ ਕਹਿੰਦੇ।
ਬਿਲਕੁਲ, ਵੱਡੇ ਪੱਧਰ ਤੇ ਸੀਆਈਡੀ ਪਿੱਛਾ ਕਰਦੀ, ਵੱਡੇ ਪੱਧਰ ਤੇ ਸਰਕਾਰ ਦੇਖਦੀ ਕਿੱਧਰ ਜਾਂਦੇ ਕਿੱਧਰ ਆਉਂਦੇ। ਦੇਖੋ, ਅਸੀਂ ਤਾਂ ਉੱਪਰ ਹੀ ਘੁੰਮਦੇ ਹੈਗੇ, ਸਾਨੂੰ ਕੀ ਹੈਗਾ ਖਤਰਾ, ਸਾਡਾ ਕਿਸੇ ਨਾ ਕਿਤੇ ਵੈਰ ਵਿਰੋਧ ਹੈਗਾ, ਅਸੀਂ ਲੋਕਾਂ ਦੀ ਲੜਾਈ ਲੜਨੀ ਹੈਗੀ ਫੁੱਲ।
ਹੋਰ ਜਥੇਬੰਦੀਆਂ ਨੂੰ ਕੋਈ ਅਪੀਲ ਕਰਨਾ ਚਾਹੋਗੇ?
ਹਾਂ, ਦੇਖੋ, ਆਪਣੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ Punjab, ਕਿਸਾਨ ਮਜ਼ਦੂਰ ਮੋਰਚੇ ਦੀਆਂ ਜਿੰਨੀਆਂ Punjab ਦੀਆਂ ਸਾਡੀਆਂ ਜਥੇਬੰਦੀਆਂ ਦੇ ਆਗੂ ਸਾਹਿਬਾਨ ਨੇ, ਚਾਹੇ ਐਸਕੇਐਮ ਗੈਰ ਰਾਜਨੀਤਿਕ ਨਾਲ ਜੁੜੀਆਂ ਹੋਈਆਂ Punjab ਦੀਆਂ ਸਾਰੀਆਂ ਤਰ੍ਹਾਂ ਕੋ, ਤਾਂ ਉਹਨਾਂ ਨੂੰ ਬੇਨਤੀ ਹੈ, ਬਹੁਤ ਵੱਡਾ ਹਿੱਸਾ ਬਾਰਡਰਾਂ ਤੇ ਪਹੁੰਚ ਗਿਆ। ਸੋ ਚਾਹੇ ਉਹ ਡੱਬਵਾਲੀ ਆ, ਚਾਹੇ ਉਹ ਖਨੌਰੀ ਆ, ਅਸੀਂ ਸ਼ੰਭੂ ਤੇ ਹੈਗੇ ਆ। ਸੋ ਜਿੱਥੇ ਜਿੱਥੇ ਵੀ ਲੋਕ ਚਾਹੁੰਦੇ ਨੇ ਉੱਥੇ ਵੱਧ ਤੋਂ ਵੱਧ ਗਿਣਤੀ ਵਿੱਚ ਬਾਰਡਰਾਂ ਤੇ ਆਪਣੀਆਂ ਟਰੈਕਟਰ ਟਰਾਲੀਆਂ ਲੈ ਕੇ ਪਹੁੰਚਣ।
ਪਰ ਜਿਸ ਜਗ੍ਹਾ ਤੇ ਆਪਾਂ ਖੜੇ ਹਾਂ, ਇੱਥੇ ਵੀ ਨੈਟ ਸਲੋ ਕਰ ਦਿੱਤਾ ਗਿਆ ਵਾ ਜੀ,
ਹਾਂ, ਲਗਾਤਾਰ ਸਰਕਾਰ ਪ੍ਰੋਸੈਸ ਸਲੋ ਕਰ ਰਹੀ ਹੈਗੀ ਹੈ ਤੇ ਕੀ ਰੀਜਨ ਇਹ ਤਾਂ ਸਮਾਂ ਦੱਸੂਗਾ।
ਮੀਡੀਆ ਨੂੰ ਚੁੱਕਿਆ ਜਾ ਰਿਹਾ ਜੀ।
ਹਾਂ ਬਿਲਕੁਲ, ਕੱਲ ਮੈਨੂੰ ਜਿਹੜਾ ਨਪਿੰਦਰ ਬਰਾੜ ਸੀਗਾ, ਉਹ ਜਿਵੇਂ ਉਹਦੇ ਨਾਲ ਟਰੀਟ ਕੀਤਾ ਉਹਨਾਂ ਨੇ, ਉਹ ਬਹੁਤ ਮੰਦਭਾਗਾ ਸੀ। ਅਸੀਂ ਅਸੀਂ Meeting ਵਿੱਚ ਹੀ ਗੱਲ ਰੱਖੀ ਸੀ,
ਹੂੰ ਕਿ ਪੱਤਰਕਾਰਾਂ ਦੇ ਉੱਪਰ ਨਾ।
ਤੁਸੀਂ ਪੱਤਰਕਾਰਾਂ ਤੇ ਵੀ ਜ਼ਬਰ ਢਾਹ ਰਹੇ ਹੋ।
ਬਿਲਕੁਲ ਜੀ, ਜਿਹੜੇ ਕੇਂਦਰ ਮੰਤਰੀਆਂ ਦੇ ਨਾਲ Meeting ਹੋਈ ਆ, ਜਿਹਦੇ ਵਿੱਚ Sarwan Singh Pandher ਅਗਵਾਈ ਕਰ ਰਹੇ ਸਨ, ਉਸ ਵਿੱਚ Meeting ਦੇ ਵਿੱਚ ਬੈਠੇ ਤੇ ਜੋ ਉਸ ਦੇ ਵਿੱਚ ਤਸਵੀਰ ਕੀ ਸਾਹਮਣੇ ਆਈ, ਕੀ ਗੱਲਾਂ ਹੋਈਆਂ, ਉਹ ਖੁੱਲ੍ਹ ਕੇ ਲਿਵਿੰਗ ਇੰਡੀਆ ਦੇ ਉੱਪਰ ਉਹਨਾਂ ਨੇ ਇਹ ਪੱਤਰਕਾਰ ਦੇ ਨਾਲ ਖਾਸ ਗੱਲਬਾਤ ਕੀਤੀ ਗਈ ਹੈ ਕਿ ਕੀ ਕੀ ਸਾਜ਼ਿਸ਼ਾਂ ਕੀਤੀਆਂ ਜਾ ਰਹੀਆਂ, ਜਿਹੜੇ ਜਿਹੜੇ ਮੋਰਚੇ ਤੇ ਪਹੁੰਚ ਰਹੇ ਨੇ ਦਿੱਲੀ ਵੱਲ ਨੂੰ ਤੇ ਉਹਨਾਂ ਦੇ ਉੱਪਰ ਜਿਹੜੀ ਅਰੈਸਟਾਂ ਪਾਈਆਂ ਜਾ ਰਹੀਆਂ, ਨੈਟ ਸਲੋ ਕੀਤੇ ਜਾ ਰਹੇ ਨੇ, ਉਹਨਾਂ ਦੇ ਬੱਚਿਆਂ ਨੂੰ ਧਮਕੀਆਂ ਦਿੱਤੀਆਂ ਜਾ ਰਹੀਆਂ, ਕਿਸੇ ਦੀ ਡਿਗਰੀ ਕੈਂਸਲ ਕੀਤੀ ਜਾਵੇਗੀ। ਇਹ ਕੇਂਦਰ ਸਰਕਾਰ ਦੀ ਨੀਤੀ Punjab ਵਾਸਤੇ ਸਹੀ ਨਹੀਂ ਹੈਗੀ, ਕਿਸਾਨਾਂ ਵਾਸਤੇ ਨੀਤੀ ਸਹੀ ਨਹੀਂ ਹੈਗੀ। ਕਿਸਾਨ ਬਿਲਕੁਲ ਆਪਣੇ ਸ਼ਾਂਤੀਪੂਰਵਕ ਦੇ ਨਾਲ ਆਪਣਾ ਜਿਹੜਾ ਕਿ ਰੋਸ ਪ੍ਰਦਰਸ਼ਨ ਕਰ ਰਹੇ ਨੇ ਤੇ ਹੁਣ ਦਸ ਵਜੇ ਦੇ ਕਰੀਬ ਜਿਹੜੇ ਕਿ ਕਿਸਾਨ ਸਿੰਘੂ ਬਾਰਡਰ ਨੂੰ ਇੱਥੋਂ ਫਤਿਹਗੜ੍ਹ ਸਾਹਿਬ ਤੋਂ ਰਵਾਨਾ ਹੋਣਗੇ।